ਤੁਸੀਂ ਇਹ ਦੱਸੋ ਵੀ ਤੁਹਾਡੇ ਘਰੇ ਕੋਈ ਪ੍ਰਾਹੁਣਾ ਆ ਜੇ, ਉਹ ਆ ਕੇ ਤੁਹਾਨੂੰ ਕਹੇ ਜੀ ਤੁਹਾਡਾ ਘਰ ਨਹੀਂ ਵਧੀਆ, ਤੁਹਾਡੇ ਜੀ ਇਹ ਬੈੱਡਰੂਮ ਸਾਫ਼ ਨਹੀਂ ਗਾ, ਇੱਥੇ ਜੀ ਆਹ ਏਸੀ ਨਹੀਂ ਲੱਗਿਆ ਹੋਇਆ, ਇੱਥੇ ਕਾਰਪੈਟ ਸਾਫ਼ ਨਹੀਂ ਆ, ਤੁਹਾਡੇ ਪਾਰਕ ਦੇ ਵਿੱਚ ਜੀ ਵਧੀਆ ਫਰਨੀਚਰ ਰੱਖੋ, ਆਹ ਜਿਹੜੇ ਜੀ ਅੱਜ ਤੁਸੀਂ ਆਪਾਂ ਰੋਟੀ ਬਣਾਈ, ਰੋਟੀ ਤੁਸੀਂ ਐਂ ਕਰੋ ਅੱਜ ਮੁਰਗਾ ਬਣਾਓ, ਐਂ ਕਰੋ ਜੀ ਚਾਹ ਦੇ ਨਾਲ ਖਾਣ ਪੀਣ ਨੂੰ ਆਹ ਲੈ ਕੇ ਆਓ, ਜਾਂ ਇਹ ਕਹੇ ਜੀ ਮੈਂ ਤਾਂ ਜੀ ਹੁਣ ਮੈਂ ਸਲਾਹ ਕਰ ਲਈ, ਹੁਣ ਮੈਂ ਪੱਕਾ ਹੀ ਇੱਥੇ ਰਹੂੰਗਾ, ਮੈਂ ਵਾਪਸ ਨਹੀਂ ਜਾਣਾ, ਤੁਹਾਡੇ ਕੋਲ ਇੱਥੇ ਹੀ ਰਹਿਣਾ। ਤਾਂ ਇਹ ਦੱਸੋ ਵੀ ਕੀ ਤੁਹਾਡਾ ਜਿਹੜਾ ਬੰਦੇ ਦਾ ਇਸ ਤਰ੍ਹਾਂ ਵਿਵਹਾਰ ਹੋਵੇ, ਤੁਸੀਂ ਉਹਦਾ ਜੁੱਲੀ ਬਿਸਤਰਾ ਉਹਨੂੰ ਗੋਲ ਕਰਾ ਕੇ ਉਹਨੂੰ ਕਹੋਗੇ ਬਾਹਰ ਹੋ ਜਾ ਗੇਟ ਤੋਂ, ਜਾਂ ਉਹਨੂੰ ਕਹੋਗੇ welcome ਵੀ ਰਹਿ ਇੱਥੇ, ਕੋਈ ਗੱਲ ਹੀ ਨਹੀਂ? ਮੇਰੇ ਹਿਸਾਬ 'ਚ ਤਾਂ ਬਹੁਤਿਆਂ ਦਾ ਇਹੀ ਜਵਾਬ ਹੋਣਾ ਵੀ ਇਹੋ ਜਿਹਾ ਬੰਦਾ ਜਿਹੜਾ ਵੀ ਇੱਕ ਵਾਰੀ ਕਿਤੇ ਟੋਕਣ ਗਿਆ, ਅਗਲਾ ਕਹਿੰਦਾ ਬਿਸਤਰਾ ਆਪਦਾ ਚੱਕ, ਝੋਲਾ ਜਿਹਾ ਚੱਕ, ਆਪਦਾ ਬੈਗ ਬੰਨ੍ਹ ਅਤੇ ਬਾਹਰ ਹੋ ਜਾ, ਇੱਥੇ ਤੇਰੇ ਵਾਸਤੇ ਕੋਈ ਜਗ੍ਹਾ ਨਹੀਂ ਗੀ। ਇਹੀ ਹਾਲ ਕੈਨੇਡਾ ਨੇ ਕੀਤਾ, ਕਿਉਂਕਿ ਉੱਥੇ ਗਏ ਤਾਂ ਗੈਸਟ ਸੀ, ਕੋਈ ਘੁੰਮਣ ਫਿਰਨ ਗਏ ਸੀ। ਜਿਹੜੇ ਇੱਥੋਂ ਲੈ ਕੇ ਜਾਂਦੇ ਆ ਪਹਿਲਾਂ ਆਪਣਾ ਟੂਰਿਸਟ ਵੀਜ਼ਾ ਕਿ ਅਸੀਂ ਜੀ ਉੱਥੇ ਨਿਆਗਰਾ ਫਾਲ ਦੇਖਣ ਚੱਲੇ ਹਾਂ ਜੀ, ਅਸੀਂ ਕੈਲਗਰੀ ਘੁੰਮਣ ਚੱਲੇ ਹਾਂ, ਉੱਥੇ ਜਾ ਕੇ ਕਹਿੰਦੇ ਜੀ ਸਾਨੂੰ ਦੇਸ਼ 'ਚ ਡਰ ਆ, ਇੱਥੇ ਸਾਨੂੰ ਹੁਣ ਦੇ ਦਿਓ, ਰਿਫਿਊਜੀ ਸਟੇ ਦੇ ਦਿਓ। ਅਤੇ ਉਹ ਮੰਗ ਲੈਂਦੇ ਆ ਵੀ ਸਾਡੇ ਦੇਸ਼ ਹੁਣ ਸਾਨੂੰ ਡਰ ਆ ਵੀ ਜਾਨੀ ਟੰਗ ਦੇਣਗੇ। ਅਤੇ ਦੂਜੇ ਜਿਹੜਾ ਸਟੂਡੈਂਟ ਹੈ ਉਹ ਇੱਥੇ ਜਾਂਦਾ ਜੀ ਬਸ ਅਸੀਂ ਪੜ੍ਹਾਈ ਕਰਕੇ ਵਾਪਸ ਆ ਜਾਣਾ, ਅਤੇ ਉੱਥੇ ਜਾ ਕੇ ਕਹਿੰਦਾ ਨਹੀਂ ਜੀ ਸਾਨੂੰ ਹੁਣ ਪਹਿਲਾਂ ਵਰਕ ਪਰਮਿਟ ਦਿਓ ਅਤੇ ਹੁਣ ਫਿਰ ਛੇਤੀ ਪੱਕੇ ਵੀ ਕਰੋ। ਅਤੇ ਇਹ ਜਿਹੜੀਆਂ ਗੱਲਾਂ ਵੀ ਤੁਸੀਂ ਕਿਸੇ ਦੇ ਘਰ ਦੇ ਫਿਰ ਬਾਅਦ ਦੇ ਵਿੱਚ ਉਸ ਤੋਂ ਬਾਅਦ ਉਹਦੇ ਵਾਸਤੇ ਜਲਸੇ ਵੀ ਕਰਦੇ ਆ, ਮੁਜ਼ਾਹਰੇ ਵੀ ਕਰਦੇ ਆ, ਰੌਲਾ ਵੀ ਪਾਉਂਦੇ ਆ। ਅਤੇ ਇੱਥੇ ਦੂਸਰੇ ਪਾਸੇ ਆਪਦੇ ਦੇਸ਼ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਹੁਣ ਇੱਥੇ ਜਿਹੜੇ ਆ ਫੈਸਲੇ ਲੈਣੇ ਸ਼ੁਰੂ ਕਰਤੇ ਆ, ਬਹੁਤ ਸਾਰੇ ਪਿੰਡਾਂ ਨੇ ਮਤਾ ਪਾ ਤਾ ਜੀ ਇੱਥੇ ਹੁਣ ਨਾ ਅਸੀਂ ਯੂਪੀ ਵਾਲਿਆਂ ਨੂੰ ਵਰਕਰਾਂ ਨੂੰ ਵੜਨ ਦੇਣਾ ਕਾਮਿਆਂ ਨੂੰ, ਅਤੇ ਨਾ ਹੀ ਬਿਹਾਰਾਂ ਨੂੰ ਵੜਨ ਦੇਣਾ, ਬਾਹਰਲਾ ਇੱਥੇ ਪੰਜਾਬ 'ਚ ਕੋਈ ਨਾ ਆਵੇ। ਤੁਸੀਂ ਆਪਦੇ ਘਰ ਦੇ ਵਿੱਚ ਤਾਂ ਤੁਸੀਂ ਕਹਿੰਦੇ ਹੋ ਸਾਡੇ ਤਾਂ ਸਾਡੇ ਦੇਸ਼ ਦੇ ਹੀ ਕੋਈ ਨਾ ਵੜੇ, ਅਤੇ ਤੁਸੀਂ ਬਾਹਰ ਦੇਸ਼ ਦੇ ਵਿੱਚ ਜਾ ਕੇ ਉੱਥੇ ਕਹਿੰਦੇ ਹੋ ਵੀ ਸਾਨੂੰ ਇੱਥੇ ਸਾਰਾ ਕੁਛ ਹੀ ਦਿਓ। ਤੁਸੀਂ ਉਹਨਾਂ ਦੇ ਗੈਸਟ ਹੋ, ਤੁਸੀਂ ਪ੍ਰਾਹੁਣੇ ਗਏ ਹੋ। ਅਤੇ ਇਹਦੇ ਨਾਲ ਹੀ ਇਹਨਾਂ ਗੱਲਾਂ ਨੂੰ ਦੇਖਦੇ ਜਿਹੜੀ ਹੈ ਉਹ ਸਰਕਾਰ ਨੇ ਚੂੜੀ ਪੂਰੀ ਕੱਸਣੀ ਸ਼ੁਰੂ ਕਰਤੀ। ਇਹਦੀ ਸ਼ੁਰੂਆਤ ਤਾਂ ਲਗਭਗ ਉੱਥੋਂ ਹੋ ਚੁੱਕੀ ਸੀ ਜਦੋਂ ਇੱਕ ਵੱਡੇ ਸਿੱਖ ਨੇਤਾ ਦਾ ਉੱਥੇ ਕਤਲ ਹੋਇਆ, ਅਤੇ ਉਸ ਤੋਂ ਬਾਅਦ ਇੱਥੋਂ ਪਹਿਲਾਂ ਤਾਂ ਸਰਕਾਰ ਨੇ ਬਹੁਤ ਸਾਰੇ ਆਪਣੇ ਜਿਹੜੇ ਡਿਪਲੋਮੈਟ ਸੀ ਉਹ ਵਾਪਸ ਬੁਲਾ ਲਏ। ਚੰਡੀਗੜ੍ਹ ਦੀ ਐਮਬੈਸੀ ਜਿੱਥੇ ਸਾਰਾ ਪੰਜਾਬ ਆ ਕੇ ਉੱਥੇ ਢੁਕਦਾ ਸੀ, ਐਂ ਲੰਮੀਆਂ ਲਾਈਨਾਂ ਲੱਗਦੀਆਂ ਸੀ 200-300-300 ਮੀਟਰ ਦੀਆਂ, 400 ਮੀਟਰ ਦੀਆਂ ਰੋਜ਼, ਉਹਨਾਂ ਦਾ ਵੀ ਹੁਣ ਦਿੱਲੀ ਧੱਕੇ ਖਾਣੇ ਪੈਂਦੇ ਆ, ਉੱਥੇ ਤੁਰੇ ਫਿਰੋ ਟੂਰਿਸਟ ਵੀਜ਼ੇ ਲਵਾਉਣ ਵਾਸਤੇ ਵੀ। ਅਤੇ ਇਸ ਦੇ ਨਾਲ ਨਾਲ ਕਿਉਂਕਿ ਜਸਟਿਨ ਟਰੂਡੋ ਸਰਕਾਰ ਨੂੰ ਬਹੁਤ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਪਿਛਲੇ 8 ਸਾਲਾਂ ਦੇ ਵਿੱਚ, ਜਿਹੜੀਆਂ ਉਹਨਾਂ ਦੀਆਂ ਨਰਮ ਨੀਤੀਆਂ ਸੀ ਉਹਦੇ ਕਾਰਨ ਇੰਨੇ ਕੁ ਹਰਲੋ ਮੱਚੀ, ਇੰਨੇ ਕੁ ਗਿਣਤੀ ਦੇ ਵਿੱਚ ਉੱਥੇ ਪ੍ਰਵਾਸੀ ਚਲੇ ਗਏ ਕਿ ਉਹਨਾਂ ਨੂੰ ਉੱਥੇ ਮਹਿਮਾਨਾਂ ਨੂੰ ਸਾਂਭਣਾ ਔਖਾ ਹੋ ਗਿਆ। ਤੁਹਾਡੇ ਘਰੇ ਇਕੱਠੇ 15-20 ਮਹਿਮਾਨ ਇਕੱਠੇ ਆ ਜਾਣ ਤੇ ਤੁਹਾਡੇ ਘਰ ਦਾ ਕੀ ਹਾਲ ਹੋ ਜਾਂਦਾ, ਉਹੀ ਹਾਲ ਉਸ ਦੇਸ਼ ਦਾ ਹੋਇਆ।
ਉੱਥੇ ਇਕੱਠੇ ਹੀ ਇੰਨੇ ਸਟੂਡੈਂਟ, ਟੂਰਿਸਟ, ਵਰਕ ਪਰਮਿਟ ਵਾਲੇ ਤੇ ਪਰਮਾਨੈਂਟ ਇਮੀਗ੍ਰੇਸ਼ਨ ਵਾਲੇ ਉੱਥੇ ਇੰਨੇ ਕੁ ਪਹੁੰਚ ਗਏ ਕਿ ਉਹਨਾਂ ਨੂੰ ਉਸ ਦੇਸ਼ ਨੂੰ ਸਾਂਭਣਾ ਔਖਾ ਹੋ ਗਿਆ। ਜਾਂ ਤਾਂ ਇਹ ਹੋਣ ਵੀ ਤੁਹਾਡੇ ਗੈਸਟ ਇਸ ਤਰ੍ਹਾਂ ਦੇ ਹੋਣ, ਉਹ ਕਹਿਣ ਜੀ ਕੋਈ ਗੱਲ ਨਹੀਂ, ਆਪਾਂ ਰਲ ਮਿਲ ਕੇ ਟਾਈਮ ਕੱਟ ਲੈਂਦੇ ਹਾਂ, ਵੀ ਹੁਣ ਇਕੱਠੇ ਇੰਨੇ ਹੋ ਗਏ, ਅੱਜ ਕੋਈ ਨਹੀਂ, ਸਾਰ ਲੈਂਦੇ ਹਾਂ ਆਪਾਂ ਡੰਗ। ਉਸ ਸਥਿਤੀ ਦੇ ਵਿੱਚ ਤਾਂ ਅਸੀਂ ਹੈ ਨਹੀਂ, ਉਹ ਤਾਂ ਸਾਡੀ ਸੋਚ ਹੈ ਨਹੀਂ। ਅਤੇ ਅਸੀਂ ਤਾਂ ਸੋਚਦੇ ਹਾਂ ਵੀ ਹੁਣ ਇੱਥੇ ਆਏ ਹਾਂ ਅਤੇ ਸਾਨੂੰ ਸਾਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਸਾਨੂੰ, ਜੋ ਅਸੀਂ ਸੋਚ ਕੇ ਆਏ ਹਾਂ, ਜੋ ਸਾਡਾ ਦੇਸ਼ ਸਾਨੂੰ ਨਹੀਂ ਦੇ ਸਕਿਆ, ਜਿੱਥੇ ਦੇ ਅਸੀਂ ਜੰਮਪਲ ਹਾਂ, ਜਿੱਥੇ ਸਿਟੀਜ਼ਨ ਹਾਂ, ਜਿੱਥੇ ਅਸੀਂ ਸਰਕਾਰਾਂ ਚੁਣਦੇ ਹਾਂ ਆਪਦੀਆਂ, ਜਿੱਥੇ ਸਾਨੂੰ ਫੁੱਲ ਇੱਥੇ ਬੋਲਣ ਦਾ ਅਧਿਕਾਰ ਹੈ। ਇੰਡੀਆ ਦੇ ਵਿੱਚ ਆ, ਜੀ ਸਦਕੇ ਮੁਜ਼ਾਹਰੇ ਕਰੋ ਤੁਸੀਂ, ਜਿਹਦੀਆਂ ਕੋਠੀਆਂ ਮਰਜ਼ੀ ਰੋਕੋ, ਜਿਹਦੀਆਂ ਮਰਜ਼ੀ ਜਾ ਕੇ ਤੁਸੀਂ ਮੰਤਰੀ ਦਾ ਘਿਰਾਓ ਕਰੋ, ਜਿਹੜੇ ਮੰਤਰੀ ਨੂੰ ਤੁਸੀਂ ਮਰਜ਼ੀ ਪ੍ਰਸ਼ਨ ਪੁੱਛੋ, ਪਰ ਤੁਸੀਂ ਦੂਸਰੇ ਦੇ ਘਰ ਵਿੱਚ ਜਾ ਕੇ ਤਾਂ ਨਹੀਂ ਤੁਹਾਨੂੰ ਤੁਸੀਂ ਕੋਈ ਇਸ ਤਰ੍ਹਾਂ ਦੀ ਕੁਐਸਚਨਿੰਗ ਕਰ ਸਕਦੇ। ਇਸ ਨੂੰ ਦੇਖਦੇ ਹੋਏ ਹੁਣ ਜਸਟਨ ਟਰੂਡੋ ਨੇ, ਕਿਉਂਕਿ 25 ਦੇ ਵਿੱਚ ਵੋਟਾਂ ਹੋਣੀਆਂ, ਉਸ ਨੂੰ ਪਤਾ ਕਿ ਜੋ ਕੰਜ਼ਰਵੇਟਿਵ ਸਰਕਾਰ ਜਿਸ ਤਰ੍ਹਾਂ ਮਾਡਲ ਉਹਨਾਂ ਦਾ, ਕਿਉਂਕਿ ਸਾਰੇ ਪੰਜਾਬੀਆਂ ਨੂੰ ਪਤਾ ਵੀ ਜੇ ਕੰਜ਼ਰਵੇਟਿਵ ਸਰਕਾਰ ਆ ਗਈ ਵੀਜ਼ਾ ਨਹੀਂ ਲੱਗਣੇ ਕੈਨੇਡਾ ਦੇ, ਸਾਰਿਆਂ ਦੇ ਮਨ ਵਿੱਚ ਡਰ ਬੈਠਾ ਹੋਇਆ। ਇਸੇ ਕਰਕੇ ਉਹ ਕਹਿੰਦੇ ਜੀ ਜਸਟਨ ਟਰੂਡੋ ਸਰਕਾਰ ਵਧੀਆ, ਜਦੋਂ ਵੀਜ਼ਾ ਲੈਣਾ ਹੁੰਦਾ ਉਦੋਂ। ਪਰ ਦੂਜੇ ਪਾਸੇ ਜਸਟਨ ਟਰੂਡੋ ਸਰਕਾਰ ਨੂੰ ਵੀ ਇਹ ਪਤਾ ਹੈ, ਪ੍ਰਧਾਨ ਮੰਤਰੀ ਨੂੰ, ਵੀ ਸਾਡੀ ਪਾਰਟੀ ਲਿਬਰਲ ਪਾਰਟੀ ਦੁਬਾਰਾ ਤਾਂ ਹੀ ਅਸੀਂ ਆਵਾਂਗੇ, ਜਿਹੜੀਆਂ ਨੀਤੀਆਂ ਉਹ ਹੁਣ ਅਨਾਉਂਸ ਕਰਦੇ ਪਏ ਵੀ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਉਸ ਨੂੰ ਅਸੀਂ ਪਹਿਲਾਂ ਹੀ ਲਾਗੂ ਕਰ ਦਈਏ, ਕਿਉਂਕਿ ਇਹ ਤਾਂ ਪਾਵਰ ਦੇ ਵਿੱਚ ਨੇ, ਇਹਨਾਂ ਕੋਲ ਜੇ ਟਾਈਮ ਹੈ, ਇਸ ਟਾਈਮ ਦੇ ਵਿੱਚ ਉਹ ਉਸ ਤਰ੍ਹਾਂ ਦੀਆਂ ਨੀਤੀਆਂ ਲੈ ਕੇ ਆਉਣਗੇ। ਅਤੇ ਇਸ ਦੇ 'ਚ ਗੱਲਬਾਤ ਕਰਨ ਦਾ ਮੇਰਾ ਖਾਸ ਇਹਦਾ ਜਿਹੜਾ ਮੁੱਦਾ ਸੀ ਉਹ ਇਹ ਸੀ ਕਿ ਭਾਈ ਆਪਾਂ ਜਿਹੜੇ ਜਾ ਰਹੇ ਆ ਨਵੇਂ ਸਟੂਡੈਂਟ ਜਿਹੜੇ ਉੱਥੇ ਪਹੁੰਚੇ ਹੋਏ ਆ, ਜਾਂ ਜਿਹੜੇ ਵਰਕ ਪਰਮਿਟ 'ਤੇ ਪਹੁੰਚੇ ਹੋਏ ਆ, ਜਾਂ ਟੂਰਿਸਟ ਪਹੁੰਚੇ ਹੋਏ ਆ, ਜਿਹੜੇ ਉਸ ਦੇਸ਼ ਦੇ ਵਿੱਚ ਨੇ ਜਾਂ ਜਿਹੜੇ ਜਾ ਰਹੇ ਆ, ਜਿਨ੍ਹਾਂ ਦੇ ਕੋਈ ਟਾਵੇਂ ਟੱਲੇ ਵੀਜ਼ੇ ਲੱਗਦੇ ਆ, ਉਹ ਉੱਥੇ ਜਾ ਕੇ ਥੋੜ੍ਹਾ ਜਿਹਾ ਠਰਮੇ ਦੇ ਨਾਲ, ਕਿਉਂਕਿ ਤੁਸੀਂ ਦੂਸਰੇ ਦੇ ਘਰ ਦੇ ਵਿੱਚ ਗਏ ਹੋ, ਉੱਥੇ ਆਰਾਮ ਦੇ ਨਾਲ ਥੋੜ੍ਹੀ ਜਿਹੀ ਆਪਣੀ ਸਿਆਣਪ ਨੂੰ ਵਰਤਦੇ ਹੋਏ ਆਪਣੀ ਉੱਥੇ ਸਿਆਣਪ ਦਿਖਾਓ, ਆਪਣੀ ਉੱਥੇ ਕਲਾ ਦਿਖਾਓ, ਤਾਂ ਕਿ ਉਹ ਦੇਸ਼ ਵਾਲੇ ਕਹਿਣ ਵੀ ਇਹ ਬਹੁਤ ਵਧੀਆ ਵਰਕਰ ਆਏ ਆ ਸਾਡੇ ਕੋਲ, ਬੜੇ ਵਧੀਆ ਬੰਦੇ ਆਏ ਆ ਯਾਰ, ਇਹ ਸਾਡੇ ਦੇਸ਼ ਨੂੰ ਫਾਇਦਾ ਦੇ ਸਕਦੇ ਆ। ਪਰ ਜਾਂਦੇ ਹੀ ਤੁਸੀਂ ਉੱਥੋਂ ਜਹਾਜ਼ ਤੋਂ ਉਤਰ ਕੇ ਅਤੇ ਤੀਜੇ ਦਿਨ ਤੁਸੀਂ ਜਾ ਕੇ ਉੱਥੇ ਮੁਜ਼ਾਹਰਿਆਂ 'ਤੇ ਖੜ੍ਹ ਜਾਣਾ, ਰਸਤੇ ਰੋਕਣੇ ਸ਼ੁਰੂ ਕਰ ਦੇਣੇ ਆ ਅਤੇ ਉੱਥੇ ਮੁਜ਼ਾਹਰੇ ਕਰਨੇ ਸ਼ੁਰੂ ਕਰ ਦੇਣੇ ਆ, ਤਾਂ ਫਿਰ ਤਾਂ ਉੱਥੋਂ ਦੀਆਂ ਸਰਕਾਰਾਂ ਸੋਚਣਗੀਆਂ ਯਾਰ ਵੀ ਜਿਹੜੇ ਮਹਿਮਾਨ ਆਏ ਆ ਅਤੇ ਇਹਨਾਂ ਦਾ ਕਹੋ ਵੀ ਆਪਦਾ ਬੋਲੀ ਜਿਹੜਾ ਹੈਗਾ ਜੁੱਲੀ ਬਿਸਤਰਾ ਚੱਕਣ ਅਤੇ ਬਾਹਰ ਹੋਣ। ਅਤੇ ਸਰਕਾਰ ਦੀਆਂ ਹੁਣ ਕੋਸ਼ਿਸ਼ਾਂ ਜਿਹੜੀਆਂ ਉਹ ਇਹੀ ਨੇ, ਆਉਣ ਵਾਲੇ ਦਿਨਾਂ 'ਚ ਲੱਗ ਰਿਹਾ ਸੰਭਾਵਨਾਵਾਂ ਨੇ, ਜਿਸ ਤਰ੍ਹਾਂ ਦੇ ਉਹ ਬਿਆਨ ਦੇ ਰਹੇ ਹੈ ਕਿ ਹੁਣ ਬਹੁਤ ਸਾਰੇ ਜਿਹੜੇ ਉੱਥੇ ਠੰਡੀਆਂ ਹਵਾਵਾਂ ਲੈ ਰਹੇ ਆ, ਉਹ ਤਿਆਰੀ ਰੱਖਣ ਆਪਣੀ, ਕਿਉਂਕਿ ਉਂਝ ਵੀ ਬੜਾ ਰੌਲਾ ਪੈਂਦਾ ਨਾ, ਇੱਥੇ ਰੋਜ਼ ਖਬਰਾਂ ਬੜੀਆਂ ਆਉਂਦੀਆਂ ਜੀ, ਜਿਹੜੀ ਹੈਗੀ reverse migration ਹੋ ਰਹੀ ਹੈ ਜੀ, ਵਾਪਸ ਮੁੜ ਕੇ ਆ ਰਹੇ ਆ ਜੀ ਕੈਨੇਡਾ, ਕੋਈ ਬੁਰਾ ਹਾਲ ਹੈ। ਉੱਧਰੋਂ ਦੋ ਕੁ ਦੇ ਇਸ ਤਰ੍ਹਾਂ ਦੇ ਕਿਤੇ ਸਾਨੂੰ ਵੀਡੀਓ ਦੇਖਣ ਨੂੰ ਮਿਲ ਜਾਂਦੀਆਂ ਦੋ ਕੁ ਬੰਦਿਆਂ ਦੀਆਂ, ਜਿਹੜੇ ਕਹਿੰਦੇ ਜੀ ਉੱਥੇ ਬੜਾ ਮਾੜਾ ਹਾਲ ਆ ਜੀ, ਅਸੀਂ ਤਾਂ ਛੱਡ ਕੇ ਆ ਗਏ ਕੈਨੇਡਾ। ਅਤੇ ਦੂਜੇ ਪਾਸੇ ਇੱਥੇ 2-4 ਹਜ਼ਾਰ ਰੋਜ਼ਾਨਾ ਜਿਹੜੇ ਹੈ ਕੈਨੇਡਾ ਜਾਣ ਦੇ ਇੱਛੁਕ, ਉਹ ਇੱਥੇ ਇਹਨਾਂ ਦੇ ਏਜੰਟਾਂ ਦੇ ਦਫ਼ਤਰਾਂ 'ਚ ਗੇੜੇ ਕੱਢਦੇ ਆ। ਤੇ ਉਹਨਾਂ ਦੇ ਵਿੱਚ ਜਿਹੜੇ 4000, 5000 ਰੋਜ਼ਾਨਾ ਗੇੜਾ ਕੱਢਦਾ ਹੈ, ਉਹਨਾਂ ਦੇ ਵਿੱਚੋਂ 3000 ਤਾਂ ਉਹ ਹੁੰਦੇ ਆ ਜਿਹੜੇ ਪਹਿਲਾਂ ਫਸੇ ਹੁੰਦੇ ਆ, ਪੈਸੇ ਫਸਾਏ ਹੁੰਦੇ ਆ, ਤੇ 1000 ਕੁ ਰੋਜ਼ ਨਵਾਂ ਉਹ 'ਚ ਹੋਰ ਐਡ ਹੋ ਜਾਂਦਾ ਹੈ। ਤੇ ਇਸ ਤਰ੍ਹਾਂ ਹੀ ਉਹ ਜਿਹੜੀ ਗਿਣਤੀ ਆ ਉਹਨਾਂ ਦੀ, ਉਹ ਵੱਧਦੀ ਤੁਰੀ ਜਾਂਦੀ ਹੈ। ਸੋ ਇਸ ਕਰਕੇ ਭਰਾਵੋ, ਸਾਰਿਆਂ ਨੂੰ ਅਪੀਲ ਆ ਵੀ ਚੰਗੇ ਮਹਿਮਾਨ ਬਣੋ। ਤੇ ਜੇਕਰ ਤੁਸੀਂ ਚੰਗੇ ਮਹਿਮਾਨ ਹੋਏ ਤਾਂ ਅਗਲਾ ਆਪ ਹੀ ਤੁਹਾਡਾ ਉੱਥੇ ਪੱਕਾ ਟਿਕਾਣਾ ਵੀ ਹੌਲੀ ਹੌਲੀ ਘਰ ਦੇ ਨੇੜੇ ਤੇੜੇ ਕਰਵਾ ਦਿੰਦਾ। ਅਗਲਾ ਕਹਿੰਦਾ, ਕੋਈ ਗੱਲ ਨਹੀਂ ਯਾਰ, ਤੁਸੀਂ ਇੱਥੇ ਰਹਿ ਲਓ, ਇੱਧਰ ਰਹਿ ਲਓ, ਇੱਥੇ ਕਿਰਾਏ ਦਵਾ ਦਿੰਦੇ ਹਾਂ, ਇੱਥੇ ਆ ਹੈ। ਇਸ ਕਰਕੇ ਆਪਦੇ ਘਰ ਦੇ ਵਿੱਚ ਰੌਲਾ ਪਾਉਣਾ ਤੇ ਆਪਦੇ ਘਰ ਦੇ ਚਾਹੇ ਚੀਕਾਂ ਮਾਰੋ, ਕੂਕਾਂ ਮਾਰੋ, ਚਾਹੇ ਨੰਗੇ ਫਿਰੋ, ਚਾਹੇ ਕੱਛੇ ਪਾਓ, ਚਾਹੇ ਬਨੈਣਾਂ ਪਾਓ, ਜੋ ਮਰਜ਼ੀ ਪਾ ਕੇ ਤੁਰੇ ਫਿਰੋ, ਪਰ ਉੱਥੇ ਜਾ ਕੇ ਸਾਨੂੰ ਸੋਭਦਾ ਨਹੀਂ ਕਿ ਟਾਈਆਂ ਨਕਟਾਈਆਂ ਵਾਲਿਆਂ ਦੇ, ਉਹਨਾਂ ਦੇ ਘਰ ਦੇ ਵਿੱਚ ਜਾ ਕੇ ਤੁਸੀਂ ਤੇ ਉੱਥੇ ਪੈਰੀਂ ਨਾਈਲਨ ਦੀਆਂ ਚੱਪਲਾਂ ਪਾ ਕੇ, ਸਿਰ ਤੇ ਪਰਨੇ ਵਲੇਟ ਕੇ ਤੇ ਆਪਣੀਆਂ ਗੱਡੀਆਂ ਦੇ ਉੱਤੇ ਤੁਸੀਂ ਗੰਨ ਤੇ ਬੰਦੂਕਾਂ ਦੇ ਉੱਤੇ ਸਟਿੱਕਰ ਲਾ ਕੇ, ਤੇ ਉੱਤੇ ਤੁਸੀਂ ਤਰ੍ਹਾਂ ਤਰ੍ਹਾਂ ਦੇ ਵੱਖ-ਵੱਖ ਕੌਮਾਂ, ਰੰਗਾਂ, ਧਰਮਾਂ ਦੇ ਜਿਹੜੇ ਝੰਡੇ ਲਾ ਕੇ ਤੁਸੀਂ ਉਸ ਤਰ੍ਹਾਂ ਉੱਥੇ ਰੌਲਾ ਰੱਪਾ, ਉੱਚੀ ਡੈਕ ਲਾ ਕੇ ਤੁਸੀਂ ਸੜਕਾਂ ਦੇ ਉੱਤੇ ਸ਼ੋਰ ਮਚਾਉਂਦੇ ਫਿਰੋ, ਇਹ ਕਿਸੇ ਨੇ ਤੁਹਾਨੂੰ ਇਜਾਜ਼ਤ ਨਹੀਂ ਦੇਣੀ। ਕਿਉਂਕਿ ਉਹ ਸਰਕਾਰਾਂ, ਆਸਟ੍ਰੇਲੀਆ ਦੇ ਵਿੱਚੋਂ ਵੀ ਸ਼ੁਰੂ ਦੇ ਵਿੱਚ ਖਬਰਾਂ ਇਸ ਤਰ੍ਹਾਂ ਦੀਆਂ ਆਈਆਂ ਸੀ, ਪਰ ਹੌਲੀ ਹੌਲੀ ਆਪਣੇ ਆਪ ਖਤਮ ਹੋ ਗਈਆਂ ਨਾ। ਇਸ ਤਰ੍ਹਾਂ ਹੀ ਹੌਲੀ ਹੌਲੀ ਇੱਧਰੋਂ ਵੀ ਥੋੜ੍ਹੀਆਂ ਜਿਹੀਆਂ ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਪ ਹੀ ਬੰਦ ਹੋ ਜਾਣੀਆਂ ਜਦੋਂ ਉੱਥੋਂ ਦੀਆਂ ਸਰਕਾਰਾਂ ਸਖਤਾਈ ਤੇ ਆਈਆਂ। ਸੋ ਇੰਨੀ ਗੱਲਬਾਤ ਫਿਰ ਕਰਾਂਗੇ। ਇੱਕ ਇਸੇ ਟੌਪਿਕ ਤੇ ਆਪਾਂ ਇੱਕ ਹੋਰ ਗੱਲ ਕਰਾਂਗੇ reverse migration ਵਾਲਿਆਂ ਦੀ ਥੋੜ੍ਹੇ ਦਿਨਾਂ ਬਾਅਦ।